ਜੀਆਰਪੀ ਪੁਲਿਸ ਵੱਲੋਂ ਅੱਜ ਜਿਹੜਾ ਕਿ ਐਸਪੀ ਸਪੈਸ਼ਲ ਗੁਰਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਬਿਆਸ ਰੇਲਵੇ ਸਟੇਸ਼ਨ ਪਲੇਟਫਾਰਮ ਤੇ ਰੇਲ ਗੱਡੀਆਂ ਦੀ ਐਂਟਰੀ ਤੇ ਐਗਜ਼ਿਟ ਪੁਆਇੰਟਾਂ ਤੇ ਜਿਹੜਾ ਕਿ ਵੱਖ-ਵੱਖ ਥਾਵਾਂ ਤੇ ਚੈਕਿੰਗ ਅਭਿਆਨ ਚਲਾਇਆ ਗਿਆ। ਗੱਲਬਾਤ ਕਰਦਿਆਂ ਹੋਇਆਂ Superintendent of Police G R P Police Gurvinder Singh ਨੇ ਕਿਹਾ ਹੈ ਕਿ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਦੇ ਤਹਿਤ ਇਹ ਲਗਾਤਾਰ ਵਿਸ਼ੇਸ਼ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ, ਜਿਸ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਰਾਜਪੁਰਾ, ਫਿਰੋਜ਼ਪੁਰ ਸਮੇਤ ਹੋਰ ਵੱਖ-ਵੱਖ ਜ਼ਿਲ੍ਹੇ ਦੇ ਰੇਲਵੇ ਸਟੇਸ਼ਨ ਜਿਹੜੇ ਕਿ ਉਹ ਸ਼ਾਮਲ ਨੇ, ਜਿਸ ਦੇ ਉੱਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਤਿਉਹਾਰਾਂ ਦੇ ਮੱਦੇਨਜ਼ਰ ਜਿਹੜੀ ਕਿ ਇੱਕ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਪਹਿਲਾਂ ਜਲੰਧਰ ਰੇਲਵੇ ਸਟੇਸ਼ਨ ਤੇ, ਬਾਅਦ ਵਿੱਚ ਬਿਆਸ ਰੇਲਵੇ ਸਟੇਸ਼ਨ ਤੇ ਜਿਹੜੀ ਕਿ ਇਹ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਸ਼ੱਕੀ ਵਿਅ- ਅ, ਵਿਅਕਤੀ ਜਾਂ ਸ਼ੱਕੀ ਵਕਤ- ਵਸਤੂ ਦਿਖਾਈ ਦਿੰਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਅ, ਜਿਹੜੇ ਕਿ ਪੰਜਾਬ ਦੀ ਜਨਤਾ ਅ, ਇਹਨਾਂ ਆਉਣ ਵਾਲੇ ਤਿਉਹਾਰਾਂ ਨੂੰ ਸੁੱਖ ਸ਼ਾਂਤੀ ਤੇ ਬਿਨਾਂ ਡਰ ਜਿਹੜੇ ਕਿ ਉਹ ਮਨਾ ਸਕਣ।
ਡੀਜੀਪੀ ਸਾਹਿਬ ਪੰਜਾਬ, ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਦੇ ਉੱਪਰ ਅਸੀਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਇਸੇ ਸੰਬੰਧੀ ਅਸੀਂ ਚੈਕਿੰਗ ਬਿਆਸ ਸਟੇਸ਼ਨ ਤੇ ਕੀਤੀ ਆ। ਸਾਰੀਆਂ ਟ੍ਰੇਨਾਂ ਚੈੱਕ ਕੀਤੀਆਂ ਤਾਂ ਕੋਈ ਟ੍ਰੇਨ ਦੇ ਰਾਹੀਂ ਕੋਈ ਡਰੱਗ ਜਾਂ ਨਜਾਇਜ਼ ਪਿਸਟਲ, ਅਸਲਾ ਕਿਸੇ ਨੂੰ ਸਪਲਾਈ ਨਾ ਕਰਦੇ ਜਾਂ ਕੋਈ ਚੋਰ ਵਗੈਰਾ ਜਾਂ ਕੋਈ ਸ਼ੱਕੀ ਪੁਰਸ਼ ਗੱਡੀ ਚੋਰੀ ਨਾ ਕਰਦੇ, ਇਸ ਕਰਕੇ ਚੈਕਿੰਗ ਕੀਤੀ ਹੈ। ਅ, ਇਹ ਵੀ ਚੈੱਕ ਕੀਤਾ ਵੀ ਇੱਥੇ ਕਿੰਨੇ ਕੈਮਰੇ ਲੱਗੇ ਨੇ। ਚਾਲੀ ਕੈਮਰੇ ਲੱਗੇ ਨੇ, ਆਰਪੀਐਫ ਕੋਲ ਉਹਦਾ ਕੰਟਰੋਲ ਆ ਤੇ ਮੁਲਾਜ਼ਮ ਵੀ ਚੈੱਕ ਕੀਤੇ ਕਿੰਨੇ ਨੇ ਇੱਥੇ, ਸਾਰੇ ਡਿਊਟੀਆਂ ਚੈੱਕ ਕੀਤੀਆਂ ਤੇ ਟ੍ਰੇਨਾਂ ਦੇ ਵਿੱਚ ਜਿਹੜੇ ਆ ਰਹੇ ਸੀ ਲੋਕ, ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਬਰੀਕੀ ਨਾਲ।
ਸਰ, ਬਾਰਡਰ ਏਰੀਆ ਪੈਂਦਾ ਜੀ, ਦੋ ਤਿੰਨ ਦਿਨ ਪਹਿਲਾਂ ਗ੍ਰਨੇਡ ਰਿਕਵਰ ਹੋਇਆ, ਆਰਡੀਐਕਸ ਰਿਕਵਰ ਹੋਇਆ ਬਾਰਡਰ ਬੈਲਟ ਦੇ ਵਿੱਚੋਂ।
ਤਾਂ ਇਸੇ ਕਰਕੇ ਹੀ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ। ਪਿੱਛੇ ਅੰਮ੍ਰਿਤਸਰ ਵੀ ਕੀਤੀ ਸੀ, ਜਲੰਧਰ, ਲੁਧਿਆਣਾ, ਹਰ ਪਾਸੇ ਚੈਕਿੰਗ ਸਾਡੀ ਚੱਲਦੀ ਰਹਿੰਦੀ ਹੈ। ਐਸੇ ਚੈਕਿੰਗ ਦੌਰਾਨ ਇੱਕ ਇੱਕ ਪੱਚੀ ਤੋਂ ਲੈ ਕੇ ਤੀਹ ਨੌ ਪੱਚੀ ਤੱਕ ਤਿੰਨ ਸੌ ਗ੍ਰਾਮ ਹੀਰੋਇਨ, ਸੰਤਾਲੀ ਕਿਲੋ ਅਫੀਮ, ਇੱਕ ਸੌ ਸਤੱਤਰ ਇੱਕ ਸੌ ਸਤੱਤਰ ਇੱਕ ਸੌ ਸਤੱਤਰ ਕਿਲੋ ਪੋਸਤ, ਉਣੰਜਾ ਕਿਲੋ ਗਾਂਜਾ, ਛੱਤੀ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਨੌਂ ਸੌ ਪੰਜਾਹ ਗ੍ਰਾਮ ਚਰਸ ਬਰਾਮਦ ਕੀਤੀ ਹੈ। ਇਸੇ ਚੈਕਿੰਗ ਦੌਰਾਨ ਅਸੀਂ ਵੀਹ ਅਸਲੇ, ਨਜਾਇਜ਼ ਅਸਲੇ ਬਰਾਮਦ ਕੀਤੇ ਨੇ, ਦੋ ਚਾਕੂ ਕਮਾਨੀਦਾਰ ਬਰਾਮਦ ਕੀਤੇ ਨੇ। ਟੋਟਲ ਅਠਾਰਾਂ ਮੁਕੱਦਮੇ ਆਰਮ ਐਕਟ ਦੇ ਦਰਜ ਹੋਏ ਨੇ, ਇਕਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਨੇ। ਸਾਡੇ ਪੂਰੇ ਪੰਜਾਬ ਵਿੱਚ ਗਿਆਰਾਂ ਪੁਲਿਸ ਥਾਣੇ ਨੇ।